ਹੁਣ ਤੁਸੀਂ ਕਿਸ ਤਰ੍ਹਾਂ ਅੰਦਾਜ਼ਾ ਲਗਾਓਗੇ ਇਹ ਮਨੁੱਖ ਕਿੰਨਾ ਕੁ ਦੁਖੀ ਹੈ? ਪਹਿਲੇ ਨਾਪ ਤੋਲ ਕਰ ਲੈਣਾ ਕਿਤਨਾ ਕੁ ਸੁਖੀ ਹੈ, ਬਸ ਜਿਤਨਾ ਸੁਖੀ ਹੈ ਉਤਨਾ ਹੀ ਦੁਖੀ ਹੈ। ਇਹ ਦਾਅਵੇ ਨਾਲ ਮੈਂ ਕਹਿੰਦਾ, ਇਸ ਚੱਕਰ 'ਚ ਨਾ ਪੈਣਾ, ਇਹ ਇਤਨਾ ਵੱਡਾ ਸੁਖੀ ਹੈ ਤਾਂ ਸੁਖੀ ਹੋਵੇਗਾ, ਨਹੀਂ, ਉਤਨਾ ਹੀ ਵੱਡਾ ਦੁਖੀ ਹੈ। ਬੜੇ ਬੜੇ ਜੋ ਦੀਸੈਂ ਲੋਗ, ਤਿਨ ਕੋ ਵਿਆਪੇ ਚਿੰਤਾ ਰੋਗ। ਤੁਸੀਂ ਦੁੱਖ ਨੂੰ ਕਿਸ ਤਰ੍ਹਾਂ ਨਾਪੋਗੇ, ਇਹ ਬੰਦਾ ਕਿੰਨਾ ਕੁ ਦੁਖੀ ਹੈ? ਦੁੱਖ ਨੂੰ ਸਿੱਧੇ ਨਹੀਂ ਨਾਪ ਸਕੋਗੇ। ਪਹਿਲੇ ਨਾਪੋ ਸੁਖੀ ਕਿਤਨਾ ਹੈ, ਬਸ ਉਨਾ ਹੀ ਦੁਖੀ ਹੈ, ਉਤਨਾ ਹੀ ਦੁਖੀ। ਇਹ ਦੋਵੇਂ ਇਕੱਠੇ ਹੀ ਚੱਲਦੇ ਨੇ, ਦੋਵੇਂ ਇਕੱਠੇ ਚੱਲਦੇ ਨੇ। ਕਬੀਰ ਦੀ ਸਮਝ ਹੈ। ਕਬੀਰ ਕਹਿੰਦੇ ਨੇ, ਪ੍ਰਭੂ ਆਪਾਂ ਨਹੀਂ ਮੰਗਦੇ, ਗੱਲ ਖਤਮ, ਨਹੀਂ ਚਾਹੀਦਾ ਸੁੱਖ, ਨਹੀਂ ਚਾਹੀਦਾ, ਦੁੱਖ ਆਵੇਗਾ। ਸੁਖ ਮੰਗਤ ਦੁੱਖ ਆਗਲ ਆਵੇ। ਮੰਗਦਾ ਮੈਂ ਸੁੱਖ ਹਾਂ, ਸੁੱਖ ਦੇ ਨਾਲ ਦੁੱਖ ਵੀ ਆ ਜਾਂਦਾ ਹੈ। ਹੁਣ ਕਿਵੇਂ ਕਹੋਗੇ ਤੁਸੀਂ ਕੋਇਨ, ਕੋਈ ਸਿੱਕਾ ਮੰਗੋ ਕਿਸੇ ਕੋਲ ਤੇ ਆਖੋ ਇਹਦਾ ਇੱਕ ਪਾਸਾ ਦੇ ਦੇ, ਦੂਜਾ ਪਾਸਾ ਤੂੰ ਆਪਣੇ ਕੋਲ ਰੱਖ। ਹੁਣ ਸਿੱਕੇ ਦੇ ਦੋਵੇਂ ਪਾਸੇ ਕੋਲ ਜੇਬ ਵਿੱਚ ਰੱਖਣੇ ਪੈਣੇ ਨੇ, ਇੱਕ ਪਾਸਾ ਕਿਸ ਤਰ੍ਹਾਂ? ਇਹ ਤੇ ਦੋਵੇਂ ਇਕੱਠੇ ਹੀ ਰੱਖਣੇ ਪੈਣਗੇ। ਸੁੱਖ ਦੇ ਨਾਲ ਹੀ ਦੁੱਖ ਜੁੜਿਆ ਹੋਇਆ ਹੈ, ਜਨਮ ਦੇ ਨਾਲ ਹੀ ਮਰਨ ਜੁੜਿਆ ਹੋਇਆ ਹੈ। ਇਹ ਵੀ ਮੈਂ ਅਰਜ਼ ਕਰਾਂ, फूल खिलता है मुरझाने का तख़य्युल लेकर, जिसे हंसता हुआ पाओगे वो परेशान होगा।